bathinda ਸ਼ਹਿਰ ਦੇ ਵਿੱਚ, ਜਿੱਥੇ ਬਹੁਤ ਜ਼ਿਆਦਾ ਪਾਣੀ, ਬਾਰਿਸ਼ ਤੋਂ ਬਾਅਦ ਤਿੰਨ ਦਿਨ ਲਗਾਤਾਰ ਪਾਣੀ ਰੁਕਿਆ ਰਹਿੰਦਾ ਹੈ। ਇਹ ਤਸਵੀਰਾਂ ਦਿਖਾ ਰਿਹਾ ਤੁਹਾਨੂੰ ਗੁਰੂ ਨਾਨਕਪੁਰਾ ਮੁਹੱਲਾ ਗੁਰੂ ਨਾਨਕਪੁਰਾ ਦੀਆਂ। ਸ਼ਹਿਰ ਦੇ ਵੱਖ-ਵੱਖ ਸਥਾਨਾਂ ਤੇ, ਜਿਸ ਤਰ੍ਹਾਂ ਪਾਵਰ ਹਾਊਸ ਰੋਡ, ਧੋਬੀ ਬਾਜ਼ਾਰ, ਬੱਸ ਅੱਡਾ, ਇੱਥੇ ਪਾਣੀ ਕਾਫੀ ਦਿਨ ਤੱਕ ਰੁਕਿਆ ਰਹਿੰਦਾ ਹੈ। ਪੰਜਾਬ ਸਰਕਾਰ ਜਿਹੜੀ ਹੈਗੀ ਹੈ, ਵੱਡੇ ਵੱਡੇ ਦਾਅਵੇ ਕਰਦੀ ਹੈ ਕਿ bathinda ਨੂੰ ਪੈਰਿਸ ਬਣਾ ਦਿੱਤਾ ਜਾਏਗਾ ਜਾਂ ਹੋਰ ਹੈ, ਜਾਂ ਜਿੱਦਾਂ ਸੜਕਾਂ ਮਲਾਈ ਵਰਗੀਆਂ ਹੋਣਗੀਆਂ, ਉੱਥੇ ਪਾਣੀ ਦੀ ਇੱਕ ਬੂੰਦ ਵੀ ਨਹੀਂ ਰੁਕੇਗੀ। ਪਰ ਤੁਸੀਂ ਦੇਖ ਰਹੇ ਹੋ ਨਗਰ ਨਿਗਮ ਦਾ ਇਹ ਹਾਲ ਦੇਖ ਰਹੇ ਹੋ ਤੁਸੀਂ। ਨਗਰ ਨਿਗਮ ਵੱਲੋਂ ਵੀ ਕੋਈ ਪੁਖਤਾ ਇੰਤਜ਼ਾਮ ਨਹੀਂ ਕੀਤੇ ਜਾ ਰਹੇ। ਲੋਕਾਂ ਨੂੰ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੁਹਾਨੂੰ ਦਿਖਾ ਰਹੇ ਹਾਂ bathinda ਤੋਂ ਰੋਸ਼ਨੀ ਪੰਜਾਬ ਦੀ ਚੈਨਲ ਮਾਧਿਅਮ ਰਾਹੀਂ ਲਾਈਵ ਤਸਵੀਰਾਂ।
ਜਦ ਉਹ ਅੰਡਰਗਰਾਉਂਡ ਚ ਪਾਣੀ ਉਹ ਬਣਾਉਂਦਾ ਸੀ ਲੋਕਾਂ ਦੇ ਅੰਦਰ ਲੋਕਾਂ ਦੀਆਂ ਗੱਡੀਆਂ ਨੂੰ ਧੱਕਾ ਮਾਰਦਾ ਫਿਰਦਾ ਮਾਨਸਾ ਅੰਡਰਗਰਾਉਂਡ ਤੇ ਹੈ ਮਾਨਸਾ ਅੰਡਰਗਰਾਉਂਡ ਤੇ ਲੋਕਾਂ ਦੇ ਧੱਕਾ ਮਾਰਦਾ ਫਿਰਦਾ।
ਲੋਕਾਂ ਨੂੰ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹਰ ਸਥਾਨ ਤੇ ਬਾਰਿਸ਼ ਤੋਂ ਬਾਅਦ, ਲਗਾਤਾਰ ਬਾਰਿਸ਼ ਤੋਂ ਬਾਅਦ ਪਾਣੀ ਖੜ੍ਹਾ ਹੈ। ਜੁੜੇ ਰਹੋ ਸਾਡੇ ਚੈਨਲ ਨਾਲ। ashok bansal ਦੀ ਰਿਪੋਰਟ।